ਤੇ ਇਹ ਜਦੋਂ ਤੁਸੀਂ ਤੋੜਦੇ ਹੋ ਤਾਂ ਜੋ ਇਹਦੀ ਡੰਡੀ ਹੈ ਉਹ ਜਾਂ ਤਾਂ ਵਿਚਾਲੋਂ ਤੋੜ ਲਓ ਜਾਂ ਇਹਨੂੰ ਇੱਥੋਂ ਸਿਰੇ ਤੋਂ ਕੱਟ ਲਓ ਜੀ। ਤੋੜੋ ਨਾ, ਕੱਟ ਲਓ। ਨਾ ਤਾਂ ਇਹ ਪੇਡਾ ਸੁੱਕੂਗਾ ਤੇ ਨਾ ਇਹ ਜੇ ਕੋਈ ਵੀ ਸਬਜ਼ੀ ਦੀ ਡੰਡੀ ਤੁਸੀਂ ਨਾਲ ਤੋੜੀ ਹੋਊਗੀ ਤਾਂ ਇਹ ਸੁੱਕਦੀ ਨਹੀਂ ਹੈਗੀ ਜੀ। ਜਦੋਂ ਆਪਾਂ ਇਹਨੂੰ ਲੈ ਵੀ ਕਿਸਾਨ ਵੀਰੋ, ਅੱਜ ਤੋੜਾਂਗੇ ਆਪਾਂ ਲਾਲ ਟਮਾਟਰ, ਜੋ ਕਿ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਲਾਲ ਟਮਾਟਰ ਲੱਗ ਚੁੱਕੇ ਨੇ। ਤੇ ਅੱਜ ਆਪਾਂ ਨਾਲੇ ਬਤਾਊਂ ਤੋੜੇ ਨੇ ਤੇ ਨਾਲੇ ਤੋੜ ਰਹੇ ਹਾਂ ਲਾਲ ਟਮਾਟਰ। ਵੱਖ-ਵੱਖ ਪੇਡਿਆਂ ਤੇ ਲਾਲ ਟਮਾਟਰ ਲੱਗੇ ਹੋਏ ਨੇ ਜੀ, ਜੋ ਆਪਾਂ ਨੂੰ ਭਾਲ ਭਾਲ ਕੇ ਇਹ ਲਾਲ ਟਮਾਟਰ ਤੋੜਨੇ ਪੈਂਦੇ ਨੇ। ਤੇ ਪੂਰੇ ਲਾਲੋ ਲਾਲ ਲਾਲ ਟਮਾਟਰ ਪੂਰੇ ਪੱਕੇ ਪਏ ਨੇ ਜੀ। ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਜੋ ਲਾਲ ਟਮਾਟਰ ਵੱਖ-ਵੱਖ ਪੇਡਿਆਂ ਦੇ ਉੱਪਰ। ਲੈ ਵੀ ਕਿਸਾਨ ਵੀਰੋ, ਕੋਕਲਾ ਮਿਰਚ ਸਬਜ਼ੀ ਵਾਸਤੇ ਅੱਜ ਤਿਆਰ ਸੀ ਜੀ, ਜੋ ਆਪਾਂ ਅੱਜ ਤੋੜਦੇ ਹਾਂ ਕੋਕਲਾ ਮਿਰਚ। ਤੇ ਕੋਕਲਾ ਮਿਰਚ ਤੋੜਨੀ ਆਪਾਂ ਨੇ ਕਰਤੀ ਸ਼ੁਰੂ। ਅੱਜ ਦੀ ਸਬਜ਼ੀ ਜੋ ਆਪਾਂ ਤਿਆਰ ਕਰਾਂਗੇ ਕੋਕਲਾ ਮਿਰਚ ਹੈ ਜੀ। ਤੇ ਇੱਕ ਕਿਸਾਨ ਵੀਰੋ ਜ਼ਰੂਰ ਦੱਸਦੇ ਰਹੋ, ਜਿਹੜੀ ਇਹ ਕੋਕਲਾ ਮਿਰਚ ਹੈ ਇਹਦੇ ਉੱਪਰਲੀ ਸਾਈਡ ਇਹ ਇਸ ਤਰ੍ਹਾਂ ਗਲਣੀ ਸ਼ੁਰੂ ਹੋ ਗਈ, ਵੀ ਇਹ ਉੱਪਰ ਗਲਣ ਦਾ ਕੀ ਕਾਰਨ ਹੈ ਜੀ, ਕੀ ਕਾਰਨ ਇਹ ਗਲਣੀ ਸ਼ੁਰੂ ਹੋਈ ਹੈ। ਵੈਸੇ ਬਾਕੀ ਸਾਰਾ ਪੇਡਾ ਸਹੀ ਸਲਾਮਤ ਹੈ, ਫੁੱਲ ਫਲ ਸਹੀ ਤਰੀਕੇ ਨਾਲ ਚੱਕ ਰਿਹਾ, ਪਰ ਕੁਛ ਕੁਛ ਪੇਡਿਆਂ ਦੇ ਵਿੱਚ ਇਹ ਜੋ ਕੋਕਲਾ ਮਿਰਚ ਹੈ ਉਹ ਗਲਣੀ ਸ਼ੁਰੂ ਹੋ ਚੁੱਕੀ ਹੈ। ਤੇ ਇਹਨੂੰ ਆਪਾਂ ਤੋੜ ਕੇ ਡੇਗਾਂਗੇ, ਅੱਜ ਤੋੜਾਂਗੇ, ਜਿੰਨੀ ਸਹੀ ਹੋਈ ਉਨੀ ਰੱਖ ਲਾਂਗੇ, ਬਾਕੀ ਇਹਨੂੰ ਤੋੜ ਕੇ ਡੇਗ ਦਾਂਗੇ ਜੀ। ਇਸ ਤਰ੍ਹਾਂ ਇਹ ਗਲਣੀ ਸ਼ੁਰੂ ਹੋ ਚੁੱਕੀ ਹੈ। ਤਾਂ ਕਮੈਂਟਾਂ ਦੇ ਵਿੱਚ ਕਿਸਾਨ ਵੀਰੋ ਜ਼ਰੂਰ ਜਾਣਕਾਰੀ ਦਿਓ ਕਿ ਇਹ ਮਿਰਚ ਇਸ ਤਰ੍ਹਾਂ ਗਲਣੀ ਕਿਉਂ ਸ਼ੁਰੂ ਹੋ ਗਈ, ਇਹਦੀ ਰੋਕਥਾਮ ਲਈ ਆਪਾਂ ਕੀ ਚੀਜ਼ ਦੀ ਵਰਤੋਂ ਕਰ ਸਕਦੇ ਹਾਂ ਜੀ। ਧੰਨਵਾਦ ਸਾਥੀਓ, ਅੱਜ ਦੀ ਆਪਾਂ ਕੋਕਲਾ ਮਿਰਚ ਦੀ ਤੜਾਈ ਕਰ ਰਹੇ ਹਾਂ ਜੀ। ਧੰਨਵਾਦ ਜੀ। ਲੈ ਵੀ ਕਿਸਾਨ ਵੀਰੋ, ਹੁਣ ਤੋੜ ਰਹੇ ਆਪਾਂ ਜੋ ਕਿ ਹਰੀ ਤੇ ਲਾਲ ਮਿਰਚ। ਵੈਸੇ ਇਹ ਲਾਲ ਵੀ ਹੋ ਜਾਂਦੀ ਹੈ, ਇਸ ਟਾਈਮ ਇਹ ਹਰੀ ਹੈ। ਹਰੀ ਮਿਰਚ ਤੋੜ ਰਹੇ ਹਾਂ। ਆਪਣਾ ਬੂਟਾ ਫਾਲਾ ਫੁੱਲਾ ਪੂਰੀ ਤਿਆਰੀ ਨਾਲ ਚੱਕ ਰਿਹਾ ਜੀ। ਹਰੀ ਮਿਰਚ ਤੋੜਾਂਗੇ, ਜੋ ਕਿ ਇਹ ਚਟਣੀ ਤੇ ਇਹਦੀ ਦਾਲ ਤੇ ਹੋਰ ਕੰਮਾਂ ਦੇ ਵਿੱਚ, ਇਹ ਅਚਾਰ ਸਲਾਦ ਦੇ ਵਿੱਚ ਕੰਮ ਆਉਂਦੀ ਹੈ। ਹਰੀ ਮਿਰਚ ਆਪਾਂ ਅੱਜ ਤੋੜਨੀ ਕਰੀ ਹੈ ਸ਼ੁਰੂ। ਧੰਨਵਾਦ ਵੀ ਸਾਥੀਓ। ਲੈ ਵੀ ਕਿਸਾਨ ਵੀਰੋ, ਸਾਰਿਆਂ ਨੂੰ ਪਹਿਲਾਂ ਆਪਾਂ ਪਹੁੰਚਦੇ ਹਾਂ ਆਪਣੀ ਸ਼ਾਪ ਦੇ ਵਿੱਚ, ਜਿੱਥੇ ਸ਼ਾਪ ਨੂੰ ਸਵੇਰੇ ਮੋਹਿਤ ਸ਼ਰਮਾ ਉੱਠ ਕੇ ਸਾਫ਼ ਸਫਾਈ ਕਰਕੇ, ਧੂਪ ਬੱਤੀ ਕਰਕੇ, ਸਵੇਰੇ ਲੈ ਕੇ ਭਗਵਾਨ ਦਾ ਨਾਮ ਅਸੀਂ ਦੁਕਾਨ ਦੀ ਸਾਫ਼ ਸਫਾਈ ਕਰਦੇ ਹਾਂ ਤੇ ਉਸ ਤੋਂ ਬਾਅਦ ਚੱਲਾਂਗੇ ਅੱਗੇ। ਤੇ ਹੁਣ ਚੱਲਾਂਗੇ ਆਪਾਂ ਸਬਜ਼ੀ ਵਾਲੇ ਬਾਗਲ ਦੇ ਵਿੱਚ, ਜਿੱਥੇ ਆਪਾਂ ਸਾਰਿਆਂ ਨੂੰ ਪਹਿਲਾਂ ਚੱਕਾਂਗੇ ਆਪਣੀ ਗੁਡਾਈ ਵਾਲੀ ਕਸੋਲੀ, ਤੇ ਉਸ ਤੋਂ ਬਾਅਦ ਚੱਕਾਂਗੇ ਆਪਾਂ ਜੋ ਬਾਗਲ ਦੀ ਆਪਣੀ ਚਾਬੀ ਹੈ, ਜਿਸ ਨੂੰ ਲੌਕ ਲਾਇਆ ਜਾਂਦਾ ਹੈ, ਤੇ ਫਿਰ ਚੱਲਾਂਗੇ ਅੱਗੇ। ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਬਾਗਲ ਦੇ ਵਿੱਚ, ਜਿੱਥੇ ਬਹੁਤ ਹੀ ਪ੍ਰਕਾਰ ਦੀ ਸਬਜ਼ੀ ਲੱਗੀ ਹੋਈ ਹੈ। ਤੇ ਅੱਜ ਪਹਿਲਾਂ ਗਮਾਰੇ ਦੀ ਤੋੜੀ ਤੀ ਤੇ ਅੱਜ ਆਪਾਂ ਦੇਖਾਂਗੇ ਕਿਸ ਚੀਜ਼ ਤੇ ਕਿਹੜੇ ਪੌਦਿਆਂ ਤੇ ਕਾਹਦੀ ਸਬਜ਼ੀ ਲੱਗੀ ਹੋਈ ਹੈ। ਆਜੋ ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ। ਆਜੋ ਵੀ ਸਾਥੀਓ। ਲੈ ਵੀ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਬਾਗਲ ਦੇ ਵਿੱਚ, ਜਿੱਥੇ ਲਗਾਇਆ ਹੋਇਆ ਲੌਕ। ਸਾਰਿਆਂ ਨੂੰ ਪਹਿਲਾਂ ਤਰਪਾਲੀ ਰੱਖ ਕੇ ਆਪਾਂ ਨੇ ਖੋਲਾਂਗੇ ਲੌਕ ਨੂੰ। ਹੇ ਭਗਵਾਨ, ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ, ਮਾਤਾ ਜੀ ਕੀ ਪਾਰਵਤੀ, ਪਿਤਾ ਮਹਾਦੇਵਾ। ਤੇ ਆਜੋ ਵੀ ਸਬਜ਼ੀ ਭਾਜੀ ਪਾਣੀ ਪੂਣੀ ਲਾਇਆ ਹੋਇਆ ਤੇ ਬੇਲਾਂ ਸਬਜ਼ੀ ਦੇ ਬੂਟੇ ਹਰੇ ਹੋ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਚੌਲੇ ਦੀਆਂ ਫਲੀਆਂ। ਫੇਰ ਲਗਾਵਾਂਗੇ ਆਪਾਂ ਕੱਕੜੀ। ਕੱਕੜੀ ਦਾ ਮਤਲਬ ਤਰਾਂ, ਤਰਾਂ ਲਗਾਵਾਂਗੇ। ਫਿਰ ਥੋੜੀ ਜਿਹੀ ਟਿੰਡੋ ਵੀ ਲਗਾਵਾਂਗੇ ਤੇ ਫਿਰ ਫੁੱਟਾਂ ਲਗਾਵਾਂਗੇ, ਖਾਣ ਵਾਲੀਆਂ ਫੁੱਟਾਂ, ਫੁੱਟਾਂ, ਫੁੱਟ ਕੱਕੜੀ, ਉਹ ਫੁੱਟ ਕੱਕੜੀ ਵੀ ਕਹਿੰਦੇ ਨੇ ਜੀ। ਤੇ ਇਹ ਸਬਜ਼ੀ ਲਗਾਵਾਂਗੇ ਅੱਜ ਆਪਾਂ, ਨਾਲੇ ਖਾਣ ਵਾਲੀ, ਤਰਬੂਜ ਵੀ ਖਾਣ ਵਾਲਾ, ਖਰਬੂਜਾ ਵੀ ਖਾਣ ਵਾਲਾ ਹੈ, ਕੱਕੜੀ ਵੀ ਖਾਣ ਵਾਲੀ ਹੈ, ਫੁੱਟਾਂ ਵੀ ਖਾਣ ਵਾਲੀਆਂ ਨੇ, ਟਿੰਡੋ ਸਬਜ਼ੀ ਬਣਾਉਣ ਵਾਲੀ ਹੈ। ਤੇ ਇਹ ਤੋਰੀਆਂ ਆਪਣੇ ਤਿਆਰ ਹੋਣੀਆਂ ਸ਼ੁਰੂ ਹੋ ਗਈਆਂ ਜੀ। ਇਹ ਤੁਸੀਂ ਤੋਰੀ ਦੇਖ ਰਹੇ ਹੋ, ਉਧਰ ਆਪਣੇ ਅੱਲਾਂ ਦੇਖ ਰਹੇ ਹੋ, ਜੋ ਅੱਲਾਂ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ ਜੀ ਬੇਲਾਂ ਤੇ। ਕਾਫੀ ਸਬਜ਼ੀ ਆਪਾਂ ਹਰ ਰੋਜ਼ ਇੱਥੋਂ ਤੋੜ ਕੇ ਲਿਆਉਂਦੇ ਹਾਂ ਤੇ ਬੇਲਾਂ ਤੇ ਫਲਦਾਰ ਜੋ ਫੁੱਲ ਫਲ ਬਹੁਤ ਲੱਗ ਰਹੇ ਨੇ ਜੀ। ਵੈਸੇ ਆਪਾਂ ਇਹਨਾਂ 'ਚ ਹਾਲ ਤੱਕ ਦੇਸੀ ਰੇਹ ਪਾ ਕੇ ਹੀ ਤਿਆਰ ਕੀਤੀਆਂ ਨੇ। ਇਹ ਅੱਲਾਂ ਤੇ ਕੱਦੂ ਤੇ ਤੋਰੀ, ਤਿੰਨੇ ਭਾਂਤ ਦੀ ਸਬਜ਼ੀ ਅੱਜ ਹਰ ਰੋਜ਼ ਤਿਆਰ ਹੁੰਦੀ ਜਾ ਰਹੀ ਹੈ ਜੀ। ਕਿਸਾਨ ਵੀਰੋ, ਆਪਾਂ ਥੋੜਾ ਥੋੜਾ ਹਰ ਰੋਜ਼ ਟੂਟੀ ਦਾ ਪਾਣੀ ਲਗਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪਾਣੀ ਆਲੇ ਦੁਆਲੇ ਜੋ ਛੋਟੀਆਂ ਛੋਟੀਆਂ ਕਿਆਰੀਆਂ ਕਰਕੇ ਆਪਾਂ ਨੇ ਟਿੰਡੋਆਂ ਦੀਆਂ ਬੇਲਾਂ ਤੇ ਮੱਕੀ ਬੀਜ ਰੱਖੀ ਹੈ। ਤੇ ਇੱਧਰ ਜਸਪਾਲ ਕੌਰ ਜੀ ਵੀ ਫਿਰਦੇ ਨੇ, ਕਿਉਂਕਿ ਜਦੋਂ ਵੀ ਇਹ ਬਾਗਲ ਦੇ ਵਿੱਚ ਆਉਂਦੇ ਨੇ ਥੱਲੇ ਘੱਟ ਝਾਕਦੇ ਨੇ, ਤਾਂ ਕਿ ਇੱਕ ਦੋ ਬੇਲਾਂ ਤੇ ਇਹ ਪੈਰ ਰੱਖ ਕੇ ਵਗੀ ਜਾਂਦੇ ਨੇ। ਤੇ ਇੱਧਰ ਸਬਜ਼ੀ ਭਾਜੀ ਤੇ ਨਿਗਾਹ ਮਾਰ ਰਹੇ ਨੇ। ਜੋ ਇਹਨਾਂ ਦੀ ਡਿਊਟੀ ਹੈ, ਉਹ ਆਪਣੀ ਡਿਊਟੀ ਨਿਭਾ ਰਹੇ ਨੇ ਪੂਰੀ ਨਿਗਰਾਨੀ ਦੇ ਨਾਲ, ਆਲੇ ਦੁਆਲੇ ਸਬਜ਼ੀ ਨੂੰ ਚੈੱਕ ਕਰਦੇ ਹੋਏ। ਕਿਉਂ ਤੂੰ ਬੇਲ ਤੇ ਨਾ ਪੈਰ ਰੱਖਦੀ, ਨਾਲੇ ਮੈਂ ਤੈਨੂੰ ਪਹਿਲਾਂ ਕਹੀ ਆ ਨਾ ਦੀਨਾ ਤੈਨੂੰ। ਉਹ ਠੀਕ ਹੈ, ਕਿਉਂ ਹੱਥ ਪੱਲੇ ਲਾਈ ਜਾਂਦੀ ਇਹਨਾਂ ਤੇ? ਇਹ ਪਰਸੋਂ ਚੌਥੇ ਤੱਕ ਹੋ ਜਾਣਗੀਆਂ। ਤੋਲੀਆਂ ਖਾਵੇਂਗੀ? ਲੈ ਵੀ ਕਿਸਾਨ ਵੀਰੋ, ਜਿਹੜੀ ਆਪਾਂ ਨੇ ਖੱਖੜੀਆਂ, ਖਰਬੂਜੇ, ਫੁੱਟਾਂ ਇਹ ਲਾਈਆਂ ਤੀਆਂ, ਇਹ ਓਲੀਆਂ ਨੂੰ ਦੇ ਰਹੇ ਹਾਂ ਪਾਣੀ ਆਪਾਂ। ਤਾਂ ਪਾਲ ਜੀ ਸਵੇਰੇ ਸਵੇਰੇ ਇਹਨਾਂ ਨੂੰ ਚਾੜੀ ਜਾ ਰਹੀ ਹੈ ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਫੁਟਾਰ ਕਰਨ ਜੀ। ਤੇ ਓਲੀਆਂ ਨੂੰ ਦੇ ਰਹੇ ਹਾਂ ਆਪਾਂ ਥੋੜ੍ਹੀ ਥੋੜ੍ਹੀ ਪਾਣੀ ਦੀ ਪਾਲ। ਤੇ ਜਿਵੇਂ ਇਹ ਕਿਆਰੀ ਸੁੱਕੀ ਪਈ ਹੈ, ਹੁਣ ਇਹ 'ਚ ਛੱਡਿਆ ਆਪਾਂ ਨੇ ਪਾਣੀ। ਸੱਪ ਜਿਉਂ ਵਰਗ ਸਵੇਰੇ ਸਵੇਰੇ ਪੈਪ ਪਾਣੀ ਚੱਲ ਰਿਹਾ ਜੀ। ਤੇ ਤਿੰਨ ਚਾਰ ਓਲੀਆਂ ਨੂੰ ਪਾਲ ਦੇ ਚੁੱਕੇ ਆ। ਤੇ ਇੱਧਰ ਤਾਜ਼ੀਆਂ ਮਿਰਚਾਂ ਲਾਈਆਂ ਦੀਆਂ, ਜੋ ਕਿ ਆਪਾਂ ਗੇਤੀਆਂ ਪਸੇਤੀਆਂ ਇੱਧਰਲੀਆਂ ਨੇ, ਫਲ ਚੱਕ ਰੱਖਿਆ। ਤੇ ਇੱਧਰਲੀਆਂ ਹੁਣ ਆਪਾਂ ਪਸੇਤੀਆਂ ਲਾਈਆਂ ਨੇ। ਇਹ ਗੇਤੀਆਂ ਨੇ ਇੱਧਰਲੀਆਂ ਤੇ ਇਹ ਪਸੇਤੀਆਂ ਨੇ। ਲੈ ਵੀ ਕਿਸਾਨ ਵੀਰੋ, ਅੱਜ ਦੀ ਸਬਜ਼ੀ ਆਪਾਂ ਤੋੜਾਂਗੇ ਬੈਂਗਣੀ, ਜੋ ਕਿ ਅੱਜ ਦੀ ਸਬਜ਼ੀ ਆਪਾਂ ਤੋੜਨ ਵਾਸਤੇ ਦੇਖ ਰਹੇ ਹਾਂ। ਤੇ ਕਮੈਂਟਾਂ ਦੇ ਵਿੱਚ ਤੁਹਾਨੂੰ ਜ਼ਰੂਰ ਦੱਸੋ ਕਿ ਜੋ ਇਹ ਸਬਜ਼ੀ ਬੈਂਗਣੀ ਦੀ ਤੜਵਾਈ ਹੈ, ਉਹ ਜੜ ਚੋਂ ਤੋੜਨੀ ਚਾਹੀਦੀ ਹੈ, ਇੱਥੋਂ ਤੋੜਨੀ ਚਾਹੀਦੀ ਹੈ ਜਾਂ ਉਹ ਇੱਥੋਂ ਤੋੜਨੀ ਚਾਹੀਦੀ ਹੈ। ਤੇ ਆਪਾਂ ਇਹਦੀ ਕਰਾਂਗੇ ਤੜਵਾਈ। ਤੇ ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਧੰਨਵਾਦ ਸਾਥੀਓ, ਆਜੋ ਜੀ। ਲੈ ਵੀ ਕਿਸਾਨ ਵੀਰੋ, ਜਦੋਂ ਤੁਸੀਂ ਇਹ ਸਬਜ਼ੀ ਬੈਂਗਣੀ ਨੂੰ ਤੋੜਨ ਦੀ ਤਿਆਰੀ ਕਰੋ ਤਾਂ ਇਹਨੂੰ ਉਰੋਂ ਜੜ ਚੋਂ ਤੋੜ ਲੈਣਾ ਚਾਹੀਦਾ ਹੈ, ਜਾਂ ਕੈਂਚੀ ਨਾਲ ਜਾਂ ਕਰਦ ਨਾਲ ਤੁਸੀਂ ਇਹਨੂੰ ਕੱਟ ਸਕਦੇ ਹੋ, ਕਿਉਂਕਿ ਆਪਾਂ ਤਾਂ ਇਹਨੂੰ ਹੁਣ ਥੋੜ੍ਹਾ ਜਿਹਾ ਦਾਤੀ ਨਾਲ ਹੀ ਕੱਟਾਂਗੇ। ਤੇ ਇਹ ਆਪਾਂ ਤੋੜਨੀ ਹੁਣ ਸ਼ੁਰੂ ਕਰਤੀ ਤੇ ਇਹ ਤੋੜ ਚੁੱਕੇ ਹਾਂ। ਤੇ ਇਹ ਜਦੋਂ ਤੁਸੀਂ ਤੋੜਦੇ ਹੋ ਤਾਂ ਜੋ ਇਹਦੀ ਡੰਡੀ ਹੈ, ਉਹ ਜਾਂ ਤਾਂ ਵਿਚਾਲੋਂ ਤੋੜ ਲਓ ਜਾਂ ਇਹਨੂੰ ਇੱਥੋਂ ਸਿਰੇ ਤੋਂ ਕੱਟ ਲਓ ਜੀ। ਤੋੜੋ ਨਾ, ਕੱਟ ਲਓ। ਨਾ ਤਾਂ ਇਹ ਪੇਡਾ ਸੁੱਕੂਗਾ ਤੇ ਨਾ ਇਹ ਜੇ ਕੋਈ ਵੀ ਸਬਜ਼ੀ ਦੀ ਡੰਡੀ ਤੁਸੀਂ ਨਾਲ ਤੋੜੀ ਹੋਊਗੀ ਤਾਂ ਇਹ ਸੁੱਕਦੀ ਨਹੀਂ ਹੈਗੀ ਜੀ। ਜਦੋਂ ਆਪਾਂ ਇਹਨੂੰ ਜੜ ਚੋਂ ਤੋੜ ਲੈਂਦੇ ਹਾਂ ਤਾਂ ਸਬਜ਼ੀ ਦੇ ਕੁਝ ਹੀ ਸਮੇਂ ਦੇ ਵਿੱਚ ਸੁੱਕਣੀ ਸ਼ੁਰੂ ਹੋ ਜਾਂਦੀ ਹੈ। ਡੰਡੀ ਦੇ ਨਾਲ ਜੇ ਇਹਨੂੰ ਤੁਸੀਂ 2 ਦਿਨ ਸਬਜ਼ੀ ਨੂੰ ਰੱਖਣਾ ਚਾਹੋ, ਕਿਸੇ ਵੀ ਸਬਜ਼ੀ ਨੂੰ ਡੰਡੀ ਨਾਲ ਹੋਵੇ ਤਾਂ ਉਹ 2 ਦਿਨ ਰਹਿ ਜਾਂਦੀ ਹੈ ਜੀ, ਨਹੀਂ ਇਹ ਕੁਝ ਹੀ ਸਮੇਂ ਦੇ ਬਾਅਦ ਸੁੱਕਣੀ ਸ਼ੁਰੂ ਹੋ ਜਾਂਦੀ ਹੈ ਤਾਂ ਬੇਬੱਤੀ ਜੀ ਹੋ ਜਾਂਦੀ ਹੈ। ਨਹੀਂ ਇਹ ਪੂਰੀ ਆਪਦੀ ਸਬਜ਼ੀ ਤਰੀਕੇ ਨਾਲ ਜਮਾਂ ਤਿਆਰ ਰਹਿੰਦੀ ਹੈ ਜੀ, ਹਰੀ ਭਰੀ ਰਹਿੰਦੀ ਹੈ। ਤੇ ਇਹ ਆਪਾਂ ਹੁਣ ਤੋੜਦੇ ਹਾਂ ਅੱਜ ਦੀ ਸਬਜ਼ੀ ਬੈਂਗਣੀ, ਲੰਬੀ ਬੈਂਗਣੀ ਜੀ। ਆਜੋ ਵੀ ਸਾਥੀਓ, ਧੰਨਵਾਦ। ਲੈ ਵੀ ਕਿਸਾਨ ਵੀਰੋ, ਅੱਜ ਤੋੜਾਂਗੇ ਆਪਾਂ ਲਾਲ ਟਮਾਟਰ, ਜੋ ਕਿ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਲਾਲ ਟਮਾਟਰ ਲੱਗ ਚੁੱਕੇ ਨੇ। ਤੇ ਅੱਜ ਆਪਾਂ ਨਾਲੇ ਬਤਾਊਂ ਤੋੜੇ ਨੇ ਤੇ ਨਾਲੇ ਤੋੜ ਰਹੇ ਹਾਂ ਲਾਲ ਟਮਾਟਰ। ਵੱਖ-ਵੱਖ ਪੇਡਿਆਂ ਤੇ ਲਾਲ ਟਮਾਟਰ ਲੱਗੇ ਹੋਏ ਨੇ ਜੀ, ਜੋ ਆਪਾਂ ਨੂੰ ਭਾਲ ਭਾਲ ਕੇ ਇਹ ਲਾਲ ਟਮਾਟਰ ਤੋੜਨੇ ਪੈਂਦੇ ਨੇ। ਤੇ ਪੂਰੇ ਲਾਲ ਲੋ ਲਾਲ ਲਾਲ ਟਮਾਟਰ ਪੂਰੇ ਪੱਕੇ ਪਏ ਨੇ ਜੀ। ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਜੋ ਲਾਲ ਟਮਾਟਰ ਵੱਖ-ਵੱਖ ਪੇਡਿਆਂ ਦੇ ਉੱਪਰ ਪੂਰੀ ਤਿਆਰ ਹੋ ਚੁੱਕੇ ਨੇ। ਆਜੋ ਵੀ ਸਾਥੀਓ, ਧੰਨਵਾਦ ਬਈ। ਲੈ ਵੀ ਕਿਸਾਨ ਵੀਰੋ, ਕੋਕਲਾ ਮਿਰਚ ਸਬਜ਼ੀ ਵਾਸਤੇ ਅੱਜ ਤਿਆਰ ਸੀ ਜੀ, ਜੋ ਆਪਾਂ ਅੱਜ ਤੋੜਦੇ ਹਾਂ ਕੋਕਲਾ ਮਿਰਚ। ਤੇ ਕੋਕਲਾ ਮਿਰਚ ਤੋੜਨੀ ਆਪਾਂ ਨੇ ਕਰਤੀ ਸ਼ੁਰੂ। ਅੱਜ ਦੀ ਸਬਜ਼ੀ ਜੋ ਆਪਾਂ ਤਿਆਰ ਕਰਾਂਗੇ ਕੋਕਲਾ ਮਿਰਚ ਹੈ ਜੀ। ਤੇ ਇੱਕ ਕਿਸਾਨ ਵੀਰੋ ਜ਼ਰੂਰ ਦੱਸਦੇ ਰਹੋ, ਜਿਹੜੀ ਇਹ ਕੋਕਲਾ ਮਿਰਚ ਹੈ ਇਹਦੇ ਉੱਪਰਲੀ ਸਾਈਡ ਇਹ ਇਸ ਤਰ੍ਹਾਂ ਗਲਣੀ ਸ਼ੁਰੂ ਹੋ ਗਈ, ਵੀ ਇਹ ਉੱਪਰ ਗਲਣ ਦਾ ਕੀ ਕਾਰਨ ਹੈ ਜੀ, ਕੀ ਕਾਰਨ ਇਹ ਗਲਣੀ ਸ਼ੁਰੂ ਹੋਈ ਹੈ। ਵੈਸੇ ਬਾਕੀ ਸਾਰਾ ਪੇਡਾ ਸਹੀ ਸਲਾਮਤ ਹੈ, ਫੁੱਲ ਫਲ ਸਹੀ ਤਰੀਕੇ ਨਾਲ ਚੱਕ ਰਿਹਾ, ਪਰ ਕੁਛ ਕੁਛ ਪੇਡਿਆਂ ਦੇ ਵਿੱਚ ਇਹ ਜੋ ਕੋਕਲਾ ਮਿਰਚ ਹੈ ਉਹ ਗਲਣੀ ਸ਼ੁਰੂ ਹੋ ਚੁੱਕੀ ਹੈ। ਤੇ ਇਹਨੂੰ ਆਪਾਂ ਤੋੜ ਕੇ ਡੇਗਾਂਗੇ, ਅੱਜ ਤੋੜਾਂਗੇ, ਜਿੰਨੀ ਸਹੀ ਹੋਈ ਉਨੀ ਰੱਖ ਲਾਂਗੇ, ਬਾਕੀ ਇਹਨੂੰ ਤੋੜ ਕੇ ਡੇਗ ਦਾਂਗੇ ਜੀ। ਇਸ ਤਰ੍ਹਾਂ ਇਹ ਗਲਣੀ ਸ਼ੁਰੂ ਹੋ ਚੁੱਕੀ ਹੈ। ਤਾਂ ਕਮੈਂਟਾਂ ਦੇ ਵਿੱਚ ਕਿਸਾਨ ਵੀਰੋ ਜ਼ਰੂਰ ਜਾਣਕਾਰੀ ਦਿਓ ਕਿ ਇਹ ਮਿਰਚ ਇਸ ਤਰ੍ਹਾਂ ਗਲਣੀ ਕਿਉਂ ਸ਼ੁਰੂ ਹੋ ਗਈ, ਇਹਦੀ ਰੋਕਥਾਮ ਲਈ ਆਪਾਂ ਕੀ ਚੀਜ਼ ਦੀ ਵਰਤੋਂ ਕਰ ਸਕਦੇ ਹਾਂ ਜੀ। ਧੰਨਵਾਦ ਸਾਥੀਓ, ਅੱਜ ਦੀ ਆਪਾਂ ਕੋਕਲਾ ਮਿਰਚ ਦੀ ਤੜਾਈ ਕਰ ਰਹੇ ਹਾਂ ਜੀ। ਧੰਨਵਾਦ ਜੀ। ਲੈ ਵੀ ਕਿਸਾਨ ਵੀਰੋ, ਹੁਣ ਤੋੜ ਰਹੇ ਆਪਾਂ ਜੋ ਕਿ ਹਰੀ ਤੇ ਲਾਲ ਮਿਰਚ। ਵੈਸੇ ਇਹ ਲਾਲ ਵੀ ਹੋ ਜਾਂਦੀ ਹੈ, ਇਸ ਟਾਈਮ ਇਹ ਹਰੀ ਹੈ। ਹਰੀ ਮਿਰਚ ਤੋੜ ਰਹੇ ਹਾਂ। ਆਪਣਾ ਬੂਟਾ ਫਾਲਾ ਫੁੱਲਾ ਪੂਰੀ ਤਿਆਰੀ ਨਾਲ ਚੱਕ ਰਿਹਾ ਜੀ। ਹਰੀ ਮਿਰਚ ਤੋੜਾਂਗੇ, ਜੋ ਕਿ ਇਹ ਚਟਣੀ ਤੇ ਇਹਦੀ ਦਾਲ ਤੇ ਹੋਰ ਕੰਮਾਂ ਦੇ ਵਿੱਚ, ਇਹ ਅਚਾਰ ਸਲਾਦ ਦੇ ਵਿੱਚ ਕੰਮ ਆਉਂਦੀ ਹੈ। ਹਰੀ ਮਿਰਚ ਆਪਾਂ ਅੱਜ ਤੋੜਨੀ ਕਰੀਏ ਸ਼ੁਰੂ। ਧੰਨਵਾਦ ਵੀ ਸਾਥੀਓ।